ਸੋ ਗਾਇਜ਼, ਆਪਾਂ ਹੁਣ ਜਾ ਰਹੇ ਹਾਂ ਬਨਿੰਗਸ ਦੇ ਵਿੱਚ, ਤੇ ਇੱਥੇ ਦੇ ਅੱਜ ਕੱਲ ਪਾਰਕ ਦੇ ਵਿੱਚ ਕਾਫੀ ਰੌਣਕ ਜਿਹੀ ਲੱਗੀ ਹੋਈ ਆ, ਬੱਚੇ ਖੇਡਦੇ ਪਏ ਆ ਸ਼ਾਮ ਨੂੰ। ਤੇ ਅਸੀਂ ਸੋਚਿਆ ਵੀ ਚਲੋ ਤੁਹਾਨੂੰ ਬਨਿੰਗਸ ਦੀ ਜਿਹੜੀ ਸੈਰ ਕਰਾ ਲਿਆਈਏ। ਇੱਧਰ ਆਪਣੇ ਸਰਦਾਰ ਜੀ ਵੀ ਜਾ ਰਹੇ ਨੇ ਸਾਈਕਲ ਤੇ, ਤੇ ਮੈਂ ਕਿਹਾ ਵੀ ਚਲੋ ਬਨਿੰਗਸ ਦੀ ਸੈਰ ਕਰਾ ਕੇ ਲੈ ਕੇ ਆਉਂਦੇ, ਉੱਥੋਂ ਸਮਾਨ ਖਰੀਦ ਕੇ ਲੈ ਕੇ ਆਉਂਦੇ, ਮਿੱਟੀ ਵਗੈਰਾ ਲੈਣੀ ਅਸੀਂ ਤੇ ਖਾਦ ਕਹਿ ਲਓ, ਮਿੱਟੀ ਉਹ ਲੈ ਕੇ ਆਉਣੀ ਆ। ਤੇ ਜੇ ਕੋਈ ਬੂਟਾ ਪਸੰਦ ਆਇਆ ਤੇ ਉਹ ਵੀ ਲੈ ਲਾਂਗੇ, ਪਲਾਂਟਸ, ਕਿਉਂਕਿ ਗਰਮੀਆਂ ਸ਼ੁਰੂ ਹੋਣ ਵਾਲੀਆਂ, ਮਿੱਟੀ ਚੇਂਜ ਹੋਣ ਵਾਲੀ, ਗਮਲਿਆਂ ਦੇ ਵਿੱਚ ਵੀ ਚੇਂਜ ਹੋਣ ਵਾਲੀ, ਤੇ ਥੋੜੀ ਬਹੁਤੀ ਵੈਸੇ ਵੀ ਸਾਨੂੰ ਚਾਹੀਦੀ ਸੀਗੀ ਜਗ੍ਹਾ ਦੇ ਵਿੱਚ ਇੱਕ ਦੋ। ਸੋ ਆਪਾਂ ਚੱਲੇ ਹਾਂ ਹੁਣ ਸਟੋਰ ਦੇ ਅੰਦਰ, ਬਨਿੰਗਸ ਵੇਅਰ ਹਾਊਸ। ਤੇ ਇੱਥੇ ਵੀ ਇੱਦਾਂ ਘਰਾਂ ਦੇ ਜਿਹੜੇ ਤੁਸੀਂ ਆ ਦੇਖ ਸਕਦੇ ਹੋ ਕਿ ਕਿੱਦਾਂ ਤੁਸੀਂ ਜੇ ਕਿਸੇ ਨੇ ਐਕਸਟੈਂਡ ਕਰਨੀ ਕਿਚਨ ਵਗੈਰਾ, ਤੁਸੀਂ ਕਰ ਸਕਦੇ ਹੋ। ਇਹ ਵੀ ਤੁਹਾਨੂੰ ਕੋਟ ਦੇ ਦਿੰਦੇ ਆ। ਇਹ ਇਹਨਾਂ ਦਾ ਵੀ ਡਿਜ਼ਾਈਨ ਬਹੁਤ ਸੋਹਣਾ, ਕਿਚਨ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਹੁਣ ਚੱਲਦੇ ਹਾਂ ਉੱਪਰ। ਹੌਲੀ ਹੌਲੀ ਸੈਰ ਕਰਦੇ ਆਪਾਂ ਪਹੁੰਚਦੇ ਹਾਂ ਪਿੱਛੇ ਗਾਰਡਨ ਵਾਲੇ ਸਮਾਨ 'ਚ। ਤੇ ਇੱਥੇ ਆਪਣਾ ਆ ਗਿਆ ਜੇ ਬਹੁਤ ਲਾਈਟਸ ਦਾ ਸਮਾਨ, ਕਿਉਂਕਿ ਕ੍ਰਿਸਮਸ ਆ ਰਹੀ ਆ। ਕ੍ਰਿਸਮਸ ਲਾਈਟਸ ਤੇ ਕ੍ਰਿਸਮਸ ਵਾਲੇ ਡੈਕੋਰੇਸ਼ਨ ਦਾ ਸਾਰਾ ਸਮਾਨ ਆ ਚੁੱਕਿਆ ਇੱਥੇ। ਉੱਪਰ ਵੀ ਕਾਫੀ ਆ।
ਉਹ ਰੇਂਡੀਅਰ ਕਿੱਡਾ ਸੋਹਣਾ।
ਰੇਨਡੀਅਰ, ਹਾਂ, ਬਹੁਤ ਸੋਹਣਾ ਵਾ।
ਹਾਂ, ਜਸਟ ਸਮੋਲ।
ਸੋਲਰ ਪਾਵਰਡ ਆ।
ਉਹ ਬਹੁਤ ਵਧੀਆ ਚੀਜ਼, ਵਧੀਆ ਹਨਾ।
ਬਹੁਤ ਸੋਹਣਾ ਬਣਿਆ ਹੋਇਆ ਆ।
ਆਹ ਕਿੱਡਾ ਸੋਹਣਾ ਸੈਂਟਾ ਕਲੌਸ।
ਐਂਟਰੈਂਸ ਡੋਰ ਤੇ ਰਗਸ ਰੱਖਣ ਲਈ। ਆਹ ਕਿੰਨਾ ਸੋਹਣਾ ਟਰੱਕ 'ਚ ਬੈਠਾ ਹੋਇਆ ਸੈਂਟਾ ਕਲਾਸ।
ਹਾਂ।
ਇਹ ਤੇ ਫੋਟੋ ਖਿੱਚਣ ਵਾਲੀ ਹੋਈ ਹੈ।
ਬਾਕੀ ਤੇ
ਸਾਰਾ ਹੀ ਹਾਰਡਵੇਅਰ ਦਾ ਸਮਾਨ ਆ। ਤੇ ਕੁਛ ਇੱਕ ਇਦਾਂ ਦੇ ਸਾਨੂੰ ਇਦਾਂ ਦੀ ਚਾਹੀਦੀ ਮਿੱਟੀ, ਅਸੀਂ ਇਹ ਲੈਣ ਆਏ ਆ। ਤੇ ਬਾਕੀ ਆ ਇੱਧਰ ਆ ਗਏ ਫਲਾਵਰਸ। ਇਸ ਸਾਈਡ ਤੇ ਇੱਥੇ ਫਰਨੀਚਰ ਵੀ ਹੁੰਦਾ ਇਹਨਾਂ ਕੋਲ, ਜਿਹੜਾ ਬਾਹਰ ਬੈਠਣ ਲਈ ਫਰਨੀਚਰ ਆ, ਨਾਲ ਵਿਦ ਕਵਰ ਕਰਨ ਵਾਸਤੇ ਪ੍ਰੋਪਰ, ਜਿਹਦਾ ਕਵਰ ਏਰੀਆ ਨਹੀਂ ਹੈਗਾ, ਤੇ ਇਹ ਵੀ ਤੁਹਾਨੂੰ ਨਾਲ ਮਿਲਦਾ। ਆਹ ਸਾਰਾ ਫਰਨੀਚਰ ਆ ਗਿਆ ਆਊਟਡੋਰ ਵਾਲਾ, ਤੇ ਆਹ ਸਟੂਲ ਆ ਗਏ ਬੈਠਣ ਲਈ ਬਾਹਰ। ਆਹ ਬਾਸਕਟਸ ਕਾਫੀ ਕਾਫੀ ਅੱਛੀਆਂ ਬਾਸਕਟ ਲੱਗੀਆਂ ਮੈਨੂੰ, ਸੋਹਣੀਆਂ ਬਣੀਆਂ ਹੋਈਆਂ ਨੇ। ਇਹਦੇ 'ਚ ਵੀ ਪਲਾਂਟਸ ਲਾ ਸਕਦੇ ਤੁਸੀਂ। ਹਾਂ, ਇੱਧਰ ਪਲਾਂਟਸ ਆ ਗਏ, ਇਨਡੋਰ ਪਲਾਂਟਸ ਆ ਗਏ। ਆਹ ਸਾਰੇ ਇਨਡੋਰ ਪਲਾਂਟਸ ਨੇ, ਆ ਵੀ ਸਾਰੇ ਇਨਡੋਰ ਪਲਾਂਟਸ ਨੇ। ਆ ਸਨੇਕ ਪਲਾਂਟ ਜਿਹੜਾ $38 ਦਾ। ਆ ਅਸੀਂ ਦੇਖਣ ਡਏ ਸੀਗੇ ਬਾਰਬੀਕਿਊ ਤੇ 299 ਦਾ, ਤੇ ਇਹਦੇ ਨਾਲ ਸਾਈਡ ਬਰਨਰ ਵੀ ਹੈਗਾ।
ਇਹਦੇ ਨਾਲ ਬਰਨਰ ਬਰਨਰ ਵੀ ਹੈਗਾ।
ਪ੍ਰਾਈਸ ਠੀਕ ਆ, $300 ਦਾ ਵਾ।
ਹੂੰ। ਵਧੀਆ ਕਲਰ।
ਪਰ ਅਸੀਂ ਬਹੁਤ ਸਾਲ ਪਹਿਲਾਂ ਲਿਆ ਸੀਗਾ 200 250 ਦਾ, ਐਡਾ ਵੱਡਾ ਲਿਆ ਸੀਗਾ ਇਹਦੇ ਨਾਲ, ਐਡਾ ਹੀ ਸੀਗਾ ਆਪਣਾ ਪਹਿਲਾਂ ਵੀ ਨਾ ਆਹ ਵਾਲਾ।
ਇਹਦੇ ਨਾਲ ਵੀ ਬਰਨਰ ਹੈਗਾ। ਹਾਂ, ਐਡਾ ਵੱਡਾ ਸੀ, ਹਾਂ।
ਸੋ ਆ ਵੀ 500 600 ਦੇ ਹੋਏ ਪਏ ਹੁਣ ਤੇ ਹਰ ਚੀਜ਼ ਮਹਿੰਗੀ ਹੋਈ ਪਈ ਹੈ।
ਆਹ ਵਾਲਾ।
ਇਹ ਤਾਂ ਬਹੁਤ ਜ਼ਿਆਦਾ ਤੁਸੀਂ ਬੀਫ ਵਗੈਰਾ ਬਣਾਉਣਾ, ਹੈਮ ਲੈਮ ਵਗੈਰਾ ਬਣਾਉਣਾ, ਉਹਦੇ ਕਰਕੇ ਆ। ਸੋ ਆਹ ਵਾਲਾ ਆ ਗਿਆ ਆਹ ਦੂਜੇ ਆ ਗਏ ਹੈਂਡੀ ਜੇ ਓਪਨ, ਪਰ ਸਾਈਡ ਬਰਨਰ ਵਾਲਾ ਜ਼ਿਆਦਾ ਵਧੀਆ ਰਹਿੰਦਾ ਕਿਉਂਕਿ ਤੁਸੀਂ ਸਾਈਡ ਤੇ ਕੁਕਿੰਗ ਵੀ ਕਰ ਸਕਦੇ ਹੋ। ਸੋ ਇੱਕ ਗੱਲ ਹੋਰ ਦੱਸਦਾਂ, ਇੱਥੇ ਬੱਚਿਆਂ ਦੇ ਖੇਲਣ ਲਈ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਇਸ ਸਟੋਰ ਦੇ ਵਿੱਚ ਲੋਕਾਂ ਨੂੰ ਸਮਾਨ ਖਰੀਦਦਿਆਂ ਕਰਦਿਆਂ, ਤੇ ਇੱਥੇ ਇਹਨਾਂ ਨੇ ਬੱਚਿਆਂ ਦਾ ਖੇਲਣ ਲਈ ਵੀ ਬਣਾਇਆ ਹੋਇਆ ਏਰੀਆ। ਤੇ ਇਸ ਸਾਈਡ ਤੇ ਬਣੀ ਹੋਈ ਆ ਕਾਫੀ ਸ਼ਾਪ ਵੀ ਬਣੀ ਹੋਈ ਹੈ ਇਹਦੇ ਅੰਦਰ। ਤੇ ਪਿੱਛੇ ਆਪਾਂ ਜਾਂਦੇ ਹਾਂ ਬਾਹਰ ਵਾਲੇ ਪਾਸੇ, ਉੱਥੇ ਆਪਾਂ ਜਾ ਕੇ ਤੇ ਲੈ ਕੇ ਆਈਏ ਪਲਾਂਟਸ। ਤੇ ਆਹ ਮੈਨੂੰ ਦੂਰੋਂ ਦਿਸ ਗਿਆ ਕ੍ਰਿਸਮਸ ਟਰੀ। ਇੱਥੇ ਵੀ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਕ੍ਰਿਸਮਸ ਟਰੀ ਨੇ। ਤੇ ਇੱਧਰ ਹੈਗੇ ਪੌਟ, ਜਿਹੜੇ ਇੰਡੋਰ ਪੌਟ ਆਪਾਂ ਰੱਖ ਸਕਦੇ ਹਾਂ। ਆਹ ਵੀ ਬੜੇ ਸੋਹਣੇ ਬਣੇ ਹੋਏ ਡੌਗਸ। ਤੇ 25-26 ਡਾਲਰ ਦਾ ਡੌਗ ਆ, ਜਿਹਦੇ ਤੁਸੀਂ ਆਪਣਾ ਪੌਟ ਰੱਖ ਲਓ ਜਾਂ ਵੈਸੇ ਉਗਾ ਵੀ ਸਕਦੇ ਹੋ ਪਲਾਂਟਸ। ਇੱਧਰ ਆ ਗਏ ਆਪਣੇ ਪਾਮ। ਆਹ ਬੜੀ ਸੋਹਣੀ ਚੀਜ਼ ਹੈ ਇੱਕ, ਆਹ ਇੱਦਾਂ ਵੁੱਡ ਦੇ ਉੱਤੇ ਹੁੰਦੇ ਆ ਲੀਫ, ਆਹ ਇੱਦਾਂ ਟੰਗ ਦਿੰਦੇ ਨੇ ਤੇ ਹੌਲੀ ਹੌਲੀ ਗਰੋ ਹੁੰਦੇ ਰਹਿੰਦੇ ਨੇ। ਤੇ 67 ਡਾਲਰ ਦਾ ਵਾ। ਤੇ ਇੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ। ਇੱਧਰ ਆ ਗਏ, ਆਹ ਵਾਲੇ ਵੀ ਬਹੁਤ ਸੋਹਣੇ ਆ ਗਏ ਪਲਾਂਟਸ। ਤੇ ਕਈ ਤੇ ਖਿੜੇ ਹੋਏ ਕਾਫੀ, ਕੋਸ਼ਿਸ਼ ਕਰੂੰਗੀ ਕਿ ਖਿੜੇ ਲੈ ਕੇ ਜਾਵਾਂ। ਆਹ ਆਪਣੇ ਕੈਕਟਸ, ਕੈਕਟਸ ਦੇ ਉੱਤੇ ਵੀ ਫੁੱਲ ਲੱਗੇ ਹੋਏ, ਕਿੰਨੇ ਸੋਹਣੇ ਲੱਗਦੇ ਪਏ ਆ। ਤੇ ਇਹ ਕਹਿ ਲਓ ਸਾਡੀ ਨਰਸਰੀ ਆ, ਉੱਤੇ ਜਾਮਨੂ ਰੰਗ ਦੇ ਵੀ ਲੱਗੇ ਹੋਏ ਆ। ਚਲੋ ਇੱਕ ਵਾਰੀ ਸਾਰਾ ਪਹਿਲਾਂ ਮੈਂ ਤੁਹਾਨੂੰ ਘੁਮਾ ਦਿੰਨੀ ਆ। ਆਹ ਵੀ ਕ੍ਰਿਸਮਸ ਟਰੀ ਨੇ, ਕਈ ਲੋਕੀ ਛੋਟੇ ਵੀ ਰੱਖਦੇ Christmas tree, natural Christmas tree ਜਿਹੜੇ ਹੁੰਦੇ ਆ। ਇੱਧਰ ਆ ਗਏ ਗਮਲੇ, ਇੱਧਰ ਵੀ ਸਾਰੇ ਪੌਟ ਆ ਗਏ। ਤੇ ਇੱਦਾਂ ਦਾ ਉੱਪਰ ਕੁਛ, ਉੱਪਰ ਇੱਦਾਂ ਦਾ ਇਹਨਾਂ ਨੇ ਕਵਰ ਕੀਤਾ ਹੋਇਆ ਨੈੱਟ ਦੇ ਨਾਲ, ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਆਉਂਦੀ ਰਹੇ ਔਰ ਥੋੜ੍ਹਾ ਥੋੜ੍ਹਾ ਇੱਦਾਂ ਦਾ ਇਹਨਾਂ ਨੂੰ ਢੱਕਿਆ ਵੀ ਰਵੇ ਪਲਾਂਟਸ ਨੂੰ। ਤੇ ਬਹੁਤ ਹੀ ਸੋਹਣੇ ਫੁੱਲ ਨੇ, ਬੜੇ ਸੋਹਣੇ ਸੋਹਣੇ ਲੱਗ ਰਹੇ ਆ। ਤੇ ਇੱਧਰ ਆ ਗਏ ਰੋਜ਼ਸ, ਇੱਧਰ ਆਪਣੇ ਆ ਗਏ ਮੈਰੀਗੋਲਡ, ਗੈਂਦੇ ਦੇ ਫੁੱਲ ਆ ਗਏ ਆਹ ਵਾਲੇ, ਆਹ ਵੀ ਸੋਹਣੇ ਨੇ। ਸੋ ਆਪਾਂ ਘੁੰਮ ਰਹੇ ਹਾਂ ਨਰਸਰੀ ਦੇ ਵਿੱਚ। ਤੇ ਆਹ ਛੋਟੇ ਰੋਜ਼ਸ ਆ ਗਏ, ਆਹ ਵਾਲੇ ਛੋਟੇ ਰੋਜ਼ ਨੇ। ਸੋ ਜਿਹੜੇ ਪਲਾਂਟ ਦੇ ਸ਼ੌਕੀਨ ਆ, ਉਹਨਾਂ ਨੂੰ ਆਹ ਵੀ ਅੱਛੇ ਲੱਗਦੇ ਹੋਣਗੇ। ਆਹ ਦੇਖੋ, ਇਹ ਵੀ ਉੱਦਾਂ ਦੇ ਬਣੇ ਹੋਏ ਨੇ। ਤੇ ਆਹ ਜਿਹੜੇ ਛੋਟੇ ਬੋਨਸਾਈ ਕਿਹਨੂੰ ਕਹਿੰਦੇ ਆ, ਇਹ ਛੋਟਾ ਜਿਹਾ ਬਣਾ ਦਿੰਦੇ ਆ, ਟਰੀ ਵਾਂਗੂ ਲੱਗਦਾ ਹੁੰਦਾ, ਛੋਟਾ ਜਿਹਾ ਟਰੀ। ਆਹ ਦੇਖੋ, ਇਹ 'ਚ ਸਪੈਸ਼ਲ ਖਾਦ ਪੈਂਦੀ ਹੈ, ਜਿਹੜੀ ਏਡੇ ਏਡੇ ਰਹਿੰਦੇ ਨੇ ਬੂਟੇ, ਉਹਨਾਂ ਨੂੰ ਕੱਟੀ ਜਾਂਦੇ ਨੇ, ਫਿਰ ਏਡੇ ਏਡੇ ਰਹਿੰਦੇ ਨੇ।
ਸੋ ਇੱਧਰ ਵੀ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਆ ਪਲਾਂਟਸ, ਪਟੂਨੀਆ ਲੱਗਿਆ ਹੋਇਆ। ਇਸ ਸਾਈਡ ਤੇ ਦੇਖ ਕੇ ਆਉਣੇ ਜਿੱਥੇ ਆਪਣੇ ਆ ਹੈਂਗਿੰਗ ਲੱਗੇ ਹੋਏ ਪੌਟਸ। ਇੱਥੇ ਵੀ ਲੱਗੇ ਹੋਏ ਥੱਲੇ ਯੈਲੋ, ਰੈੱਡ, ਮੋਵ ਕਲਰ ਦੇ ਬਹੁਤ ਸੋਹਣੇ ਲੱਗਦੇ ਪਏ ਆ ਗਰਮੀਆਂ ਦੇ ਵਿੱਚ ਪਲਾਂਟਸ। ਇੱਧਰ ਵੀ ਕੁਝ ਨੇਟਿਵ ਪਲਾਂਟਸ ਆ। ਲਵੈਂਡਰ ਦੇ ਨੇ, ਆ ਲਵੈਂਡਰ ਦਾ ਵਾ। ਇਹਨੂੰ ਪਰਪਲ ਕਲਰ ਦੇ ਫਲਾਵਰਸ ਨਿਕਲਦੇ ਬੜੇ ਸੋਹਣੇ, ਪਰ ਹੁਣ ਗਰਮੀਆਂ ਆ ਗਈਆਂ, ਹੁਣ ਨਹੀਂ ਨਿਕਲਣੇ, ਇਹਨਾਂ ਦਾ ਸੀਜ਼ਨ ਨਹੀਂ ਰਹਿ ਗਿਆ। ਆਪਾਂ ਸੋਚ ਰਹੇ ਸੀਗੇ ਕੁਝ ਡਿਫਰੈਂਟ ਜਿਹਾ ਲੈ ਲਈਏ। ਆ ਵੀ ਡਿਫਰੈਂਟ ਨੇ। ਤੇ ਬਹੁਤ ਵੱਡੀ ਨਰਸਰੀ ਹੈ, ਬਹੁਤ ਵੱਡੇ ਪਲਾਂਟਸ ਇੱਥੇ ਮਿਲਦੇ ਆ, ਬਹੁਤ ਖੁੱਲੇ ਥਾਂ ਦੇ ਵਿੱਚ। ਤੇ ਪਿੱਛੇ ਦੂਸਰੇ ਵੀ ਹੈਗੇ ਆ, ਮੈਂਗੋ ਟਰੀ, ਔਰੇਂਜ ਟਰੀ। ਆ ਦੇਖੋ, ਇੱਧਰ ਆ ਗਏ orange tree, orange, seedless orange ਆ ਗਏ। ਤੇ ਐਪਲਸ ਵੀ ਹੈਗੇ ਨੇ, ਐਪਲ ਟਰੀ ਵੀ ਆ। ਆ ਮੈਂਗੋ ਟਰੀ ਆ ਗਏ, ਆਹ ਵਾਲਾ ਨਹੀਂ, ਇਹ ਔਰੇਂਜ ਆ, ਸੌਰੀ, ਇਹਦੇ ਪੱਤੇ ਨਹੀਂ ਉਦਾਂ ਦੇ। ਆ ਰਿਹਾ, ਆ ਵੀ ਡਿਫਰੈਂਟ ਆ, ਇਹ ਵੀ ਕੁਝ ਹੋਰ ਆ। ਆ ਜਿਹੜੀਆਂ ਬੈਰੀਜ਼ ਲੱਗਦੀਆਂ ਹੁੰਦੀਆਂ, ਇਹ ਉਹ ਨੇ, ਤੂਤ ਜਿਹਨੂੰ ਕਹਿੰਦੇ, ਤੂਤ ਦੀਆਂ ਬੈਰੀਜ਼ ਜਿਹੜੀਆਂ ਲੱਗਦੀਆਂ। ਅੰਬ ਦਿਸ ਹੀ ਨਹੀਂ ਰਿਹਾ ਇਸ ਵਾਰੀ ਕੋਈ ਵੀ ਅੰਬ। ਆਹ ਅਨਾਰ ਦਾ, ਆਹ ਅਨਾਰ ਦਾ ਪਲਾਂਟ ਲੱਗਾ ਹੋਇਆ। ਆ ਜਿਹੜੀ ਗੋਲਾਂ ਲੱਗਦੀਆਂ ਹੁੰਦੀਆਂ, ਮਲਬਰੀਜ਼ ਇਹਨੂੰ ਕਹਿੰਦੇ, ਬਲੈਕ ਮਲਬਰੀ। ਆਹ ਬਹੁਤ ਲੋਕਾਂ ਦੇ ਘਰਾਂ 'ਚ ਲੱਗੇ ਹੋਏ ਨੇ ਟਰੀ। ਸੋ ਆਹ ਰਿਹਾ ਆਪਣਾ ਵੱਡਾ। ਤੇ ਇਸ ਸਾਈਡ ਤੇ ਚੱਲਦੇ ਆਂ, ਪੌਟ ਦੇਖਦੇ ਆਂ। ਇਸ ਸਾਈਡ ਤੇ ਸਾਰੇ ਕਾਲੇ ਰੰਗ ਦੇ ਪੌਟ ਨੇ, ਵੱਡੇ ਤੋਂ ਲੈ ਕੇ ਛੋਟਾ, ਤੇ ਕੁਛ ਕੁਛ ਇਸ ਤਰ੍ਹਾਂ ਦੇ ਨੇ। ਕਾਫੀ ਕਲਰਡ ਆਏ ਨੇ, ਗ੍ਰੀਨ ਕਲਰ ਦੇ, ਬਲੂ ਕਲਰ ਦੇ, ਵਾਈਟ। ਕਾਫੀ ਵੱਡੇ ਵੱਡੇ ਪੌਟ ਨੇ, ਮਤਲਬ ਕਿ ਇੱਕ ਇੱਕ ਲੱਤ ਜਿੱਡੇ ਪੌਟ ਨੇ ਵੱਡੇ, ਮਰੂਨ, ਬਲੂ। ਸੋਹਣੇ ਨੇ ਪੌਟ। ਸਾਡੇ ਕੋਲ ਹੈਗੇ ਨੇ, ਸਾਨੂੰ ਪੌਟ ਨਹੀਂ ਚਾਹੀਦੇ, ਸਾਨੂੰ ਸਿਰਫ ਮਿੱਟੀ ਚਾਹੀਦੀ ਆ। ਆਹ ਹੈਗੇ ਨੇ। ਤੇ ਆਹ ਵੇਲਾਂ ਚੜਾਉਣ ਲਈ ਇਹਨਾਂ ਨੇ ਬਣਾਈਆਂ ਹੋਈਆਂ। ਇਹਦੇ ਤੇ ਕੋਈ ਤੁਸੀਂ ਆਪਣੀ ਵੇਲ ਚੜਾਉਣੀ ਆ, ਚੜਾ ਸਕਦੇ ਹੋ। ਸਟੈਂਡ ਬਣਾਏ ਹੋਏ ਲੋਹੇ ਦੇ ਇਹਨਾਂ ਨੇ।
ਇੱਧਰ ਆਪਾਂ ਸਾਰੇ ਕਰ ਲਈ ਸੈਰ। ਇੱਧਰ ਵੀ ਕਾਫੀ ਵੱਡੇ ਵੱਡੇ ਇਹਨਾਂ ਨੇ ਬਣਾਏ ਆ। ਇੱਧਰ ਮਿੱਟੀ ਦੇ ਨੇ, ਕੁਛ ਪਲਾਸਟਿਕ ਦੇ ਵੀ ਹੁੰਦੇ ਮੈਨੂੰ ਲੱਗਦਾ ਆ ਸ਼ਾਇਦ। ਹਾਂ, ਆਹ ਪਲਾਸਟਿਕ ਦਾ ਵਾ, ਇਹ ਸਰੈਮਿਕ ਆ। ਆਹ ਤੇ ਬੈਂਬੂ ਲੱਗਦਾ, ਟਾਈਗਰ ਗ੍ਰਾਸ। ਤੇ ਇੱਧਰ ਆਪਾਂ ਆ ਗਏ, ਆਪਾਂ ਦੇਖਦੇ ਆਪਾਂ ਲੱਭਣਾ ਕੁਛ ਘਰ ਸਬਜ਼ੀ ਲਾਉਣ ਲਈ ਲੱਭਣਾ ਵਾ। ਆਹ ਪਾਣੀ ਚ ਲਾਏ ਹੋਏ ਇਹਨਾਂ ਨੇ ਪਲਾਂਟਸ, ਇਹ ਵਾਟਰ ਪਲਾਂਟਸ ਨੇ, ਫਲੋਟਿੰਗ ਪਲਾਂਟਸ, ਫਲੋਟ ਹੋ ਰਹੇ ਪਾਣੀ 'ਚ। ਆਹ ਵੀ ਸਾਰੇ ਵੇਲਾਂ ਚੜਾਉਣ ਵਾਲੇ ਆ। ਤੇ ਇੱਧਰ ਵੀ ਪੌਟ ਆਪਣੇ ਆ ਗਏ। ਇੱਧਰ ਆ ਗਈਆਂ ਹਰੀਆਂ ਮਿਰਚਾਂ। ਆਹ ਦੇਖੋ ਮਿਰਚਾਂ ਕਿਸ ਤਰ੍ਹਾਂ ਦੀਆਂ ਨੇ, ਇੱਕ ਆ ਕਾਲੀਆਂ ਹੋ ਜਾਂਦੀਆਂ ਹਰੇ ਤੋਂ ਬਾਅਦ, ਹਰੇ ਤੋਂ ਬਾਅਦ ਕਾਲੀਆਂ। ਇੱਕ ਆਹ ਵਾਲੀਆਂ ਮਿਰਚਾਂ, ਡਿਫਰੈਂਟ ਡਿਫਰੈਂਟ ਤਰ੍ਹਾਂ ਦੀ ਚਿਲੀਜ਼ ਨੇ ਇੱਦਾਂ ਦੀਆਂ, ਯੈਲੋ ਚਿਲੀਜ਼। ਤੇ ਆਹ ਸਾਰੀਆਂ ਕੋਈ ਪਰਪਲ ਨੇ। ਆ ਛੋਟੇ ਗਮਲੇ 'ਚ ਚੜਾਇਆ ਹੋਇਆ ਇਹਨਾਂ ਨੇ ਨਿੰਬੂ, ਇਹ ਨਿੰਬੂ ਲੱਗੇ ਹੋਏ ਇਹਨੂੰ। ਆਹ ਦੇਖੋ ਨਿੰਬੂ ਲੱਗੇ ਹੋਏ, ਇਹਨੂੰ ਚਾਰ ਟਮਾਟਰ ਲੱਗੇ ਜੇ ਖਾਣੇ ਆ। ਤੇ ਆ ਦੋ ਆ, ਇੱਕ ਆ।
ਪਰ ਡਿਫਰੈਂਟ ਟੋਮੈਟੋ ਆ ਨਾ।
ਤੇ ਨਹੀਂ, ਉਹ ਸੱਚ ਉਹ ਦੂਸਰੇ ਲੰਬੇ ਟਮਾਟਰ ਨੇ।
ਆ ਡਿਫਰੈਂਟ ਟੋਮੈਟੋ ਆ ਨਾ ਇਹ, ਡਿਫਰੈਂਟ ਟੋਮੈਟੋ ਆ ਨਾ।
ਤੁਹਾਨੂੰ ਕਿਹੜੇ ਕਿਹੜੇ ਚਾਹੀਦੇ ਆ?
ਆਈ ਮੀਨ,
ਆ ਇਹਨਾਂ ਨੂੰ ਵੀ ਲੱਗ ਰਿਹਾ, ਆ ਵੇਖੋ ਇਹਨਾਂ ਨੂੰ ਵੀ ਬੂਟੇ ਤੇ ਲੱਗੇ ਹੋਏ। ਜੇ ਚਾਹੀਦੇ ਤੇ ਫਿਰ ਲੈ ਲਓ।
ਉਹ ਨਿਕਲੇ, ਉਹ 'ਚ ਵੀ ਨਿਕਲਣੀ ਹੈ।
ਟਮਾਟਰ ਚਿਲੀ ਆ ਉੱਤੇ ਵੀ, ਉੱਤੇ ਵੀ ਟਮਾਟਰ ਨੂੰ ਲੱਗਿਆ ਹੋਇਆ। ਆ ਵੇਖੋ ਇਹਨੂੰ ਵੀ ਦੋ ਟਮਾਟਰ ਲੱਗੇ ਹੋਏ।
ਪਰ ਡਿਫਰੈਂਟ ਟਮਾਟਰ ਨੇ ਨਾ ਇਹ, ਜਿੱਦਾਂ ਆਪਣੇ ਸਬਜ਼ੀਆਂ 'ਚ ਪਾਉਣ ਲਈ ਨਹੀਂ ਮੈਨੂੰ ਲੱਗਦਾ, ਪਤਾ ਨਹੀਂ ਡਿਫਰੈਂਟ ਜਿਹੇ ਟਮਾਟਰ ਲੱਗਦੇ ਆ।
ਆ ਹਰੀਆਂ ਮਿਰਚਾਂ ਨੇ।
ਆਹ ਹੀ ਟਮਾਟਰ ਆਪਣਾ ਸਟੈਂਡਰਡ ਟਮਾਟਰ।
ਆ ਸੈਟਵੀਆ ਦਾ ਪਲਾਂਟ ਆ ਜਿਹਦੀ ਸ਼ੂਗਰ ਬਣਦੀ ਆ, ਜਿਹਦੀ ਆਪਾਂ ਖਾਂਦੇ ਆ ਨਾ, ਜਿਹਨੂੰ ਡਾਇਬਟੀਜ਼ ਹੁੰਦੀ ਆ, ਉਹਦਾ ਪਲਾਂਟ ਆ। ਇੱਧਰ ਪੋਟੈਟੋਜ਼ ਵੀ ਲੱਗੇ, ਸਵੀਟ ਪੋਟੈਟੋਜ਼। ਚਲੋ ਹੁਣ ਮਿੱਟੀ ਲੈ ਲਈ ਅਸੀਂ, ਥੋੜੇ ਜਿਹੇ ਪਲਾਂਟਸ ਲੈ ਲਏ ਆਪਣੇ ਲਈ। ਇੱਥੇ ਤੇ ਘੁੰਮੀ ਜਾਓ, ਇੰਜੋਏ ਕਰੀ ਜਾਓ।
ਆ ਵੀ ਬੜੇ ਅੱਛੇ ਲੱਗਦੇ ਆ, ਫੁੱਲ ਹੀ ਫੁੱਲ, ਆਊਟਡੋਰ ਫਲਾਵਰਸ। ਇੱਧਰ ਸਾਰੇ ਕੈਕਟਸ ਨੇ। ਆ ਬਾਹਰ ਡੈਕੋਰੇਸ਼ਨ ਕਰਨ ਵਾਸਤੇ ਡਕਸ ਵਗੈਰਾ ਲੱਗੀਆਂ ਹੋਈਆਂ ਨੇ, ਡੌਗਸ ਨੇ, ਡੈਕੋਰੇਸ਼ਨ ਪੀਸਿਸ ਨੇ। ਆ ਵੱਡੇ ਵੱਡੇ ਪੈਰਟ ਨੇ। ਆ ਵੀ dog, cat, lizards, fairy tales. ਇਸ ਸਾਈਡ ਤੇ ਥੱਲੇ ਵੀ ਡੈਕੋਰੇਸ਼ਨ ਲਈ ਬਣੀਆਂ ਹੋਈਆਂ ਕਾਫੀ ਚੀਜ਼ਾਂ। ਬਣਾਉਂਦਿਆਂ ਤੇ ਵਲੌਗ ਕਾਫੀ ਲੰਬਾ ਬਣ ਜਾਂਦਾ। ਜਿੱਦਾਂ ਇਹਦੇ ਵਿੱਚ ਆਪਾਂ ਨੂੰ ਆਹ ਪੈਬਲਸ ਵੀ ਮਿਲ ਜਾਂਦੇ ਆ ਪਾਉਣ ਵਾਸਤੇ, ਜਿਹੜੀ ਤੁਸੀਂ ਕਰਦੇ ਹੋ ਲੈਂਡਸਕੇਪਿੰਗ, ਵੱਡੇ ਪੈਬਲਸ ਵੀ ਮਿਲ ਜਾਂਦੇ ਆ। ਇਦਾਂ ਦੇ ਪੱਥਰ ਵੀ ਮਿਲ ਜਾਂਦੇ ਆ, ਇਸ ਤਰ੍ਹਾਂ ਦੇ ਪੱਥਰ ਆ ਫੁੱਲ ਪੈਕਟਸ ਦੇ ਵਿੱਚ ਮਿਲ ਜਾਂਦੇ ਆ। ਸੋ ਆ ਇੱਟਾਂ ਜਿਹੜੀ ਥੋੜ੍ਹੀ ਬਹੁਤ ਤੁਸੀਂ ਫੈਂਸ ਕਰਕੇ ਆਪ ਘਰ ਬਣਾਉਣੀ ਆ, ਲਾਉਣੀ ਆ, ਫੈਂਸ ਕਰਕੇ ਤੁਸੀਂ ਕੋਈ ਗਾਰਡਨਿੰਗ ਕਰਨੀ ਆ, ਉਹ ਵੀ ਤੁਸੀਂ ਆਪਣੇ ਆਪ ਕਰ ਸਕਦੇ ਹੋ। ਤੇ ਇੱਧਰ ਆਪਣੇ ਥੋੜ੍ਹੇ ਬਹੁਤੇ ਟਾਈਲਾਂ ਦਾ ਸਮਾਨ ਆ। ਇਹ ਚਲੋ ਬਾਕੀ ਥੋੜ੍ਹਾ ਹਾਈ ਲੈਵਲ ਤੇ ਆ ਜਾਂਦਾ, ਜਿਹੜੇ ਜ਼ਿਆਦਾ ਕੰਸਟਰਕਸ਼ਨ ਦਾ ਕੰਮ ਕਰਦੇ ਨੇ ਉਹਨਾਂ ਵਾਸਤੇ ਆ। ਪਰ ਛੋਟੀਆਂ ਮੋਟੀਆਂ ਚੀਜ਼ਾਂ ਜਿੱਦਾਂ ਅਸੀਂ ਇੱਥੋਂ ਲੈ ਲਿਆ ਸਮਾਨ ਤੇ ਹੁਣ ਲੈ ਕੇ ਚੱਲਦੇ ਹਾਂ ਬਾਹਰ ਆਪਾਂ। ਤੇ ਆਹ ਸਾਰੇ ਤੁਹਾਨੂੰ ਇਹੀ ਦੱਸਣ ਲਈ ਕਿ ਪੈਬਲਸ ਵਗੈਰਾ ਜਿਹੜਾ ਤੁਸੀਂ ਡੈਕੋਰੇਸ਼ਨ ਲਈ ਯੂਜ਼ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ, ਛੋਟੇ ਛੋਟੇ ਪੈਬਲਸ। ਤੇ ਆਹ ਪੌਂਡ ਵਗੈਰਾ ਜੇ ਤੁਸੀਂ ਰੈਡੀ ਕਰਾਉਣਾ ਹੋਵੇ ਫਰੰਟ ਤੇ। ਤੇ ਇੱਧਰ ਵਾਲੇ ਪਾਸੇ ਆ ਗਏ ਜਿੱਦਾਂ ਵਾਟਰ ਫੀਚਰ ਹੋ ਗਏ ਸਾਹਮਣੇ, ਕਈ ਆਪਾਂ ਘਰਾਂ ਦੇ ਵਿੱਚ ਵੇਖਿਆ ਕਿ ਵਾਟਰ ਫੀਚਰ ਹੁੰਦੇ ਆ, ਉਹ ਵਾਲੇ ਨੇ। ਆ ਵੀ ਡੈਕੋਰੇਟਿਵ ਜਿਹੜੀਆਂ ਮਸ਼ਰੂਮਸ ਬਣੀਆਂ ਹੋਈਆਂ, ਇਹ ਰਾਤ ਨੂੰ ਹੈਗੀਆਂ, ਉਹਦੇ ਨਾਲ ਸੋਲਰ ਨਾਲ ਜਗਣ ਵਾਲੀਆਂ ਨੇ। ਬਾਕੀ ਇੱਧਰ ਸਾਰੇ ਆਪਣੇ ਪਲਾਂਟਸ ਆ ਗਏ। ਆ ਵੀ ਬਾਹਰ ਡੈਕੋਰੇਸ਼ਨ ਲਈ ਆ ਲਾਈਟਸ, ਸੋਲਰ ਲਾਈਟਸ ਨੇ। ਔਰ ਆਹ ਥੋੜੇ ਆਰਟੀਫਿਸ਼ਲ ਫਲਾਵਰ ਦੀ ਡੈਕੋਰੇਸ਼ਨ ਆ ਗਈ, ਆਰਟੀਫਿਸ਼ਲ ਪੌਟਸ ਆ ਗਏ। ਇਹ ਨੈਚੁਰਲ ਨਹੀਂ ਹੈ, ਆਰਟੀਫਿਸ਼ਲ ਆ ਸਾਰੇ। ਸੋਹਣੇ ਲੱਗਦੇ ਪਏ ਵੈਸੇ ਆਹ ਵਾਲੇ, ਏਦਾਂ ਲਗਾ ਕੇ ਇੱਕ ਵਿੱਚ ਗ੍ਰੀਨ ਲਾ ਦੋ। ਚਲੋ ਆਪਾਂ ਹੁਣ ਆ ਗਏ ਇੱਥੋਂ ਬਾਹਰ ਨਿਕਲ ਕੇ ਅੰਦਰ ਚੱਲਦੇ ਹਾਂ, ਹੁਣ ਪੇ ਕਰਦੇ ਹਾਂ। ਆ ਆਊਟਡੋਰ ਡਾਈਨਿੰਗ ਜਿਹੜਾ ਤੁਸੀਂ ਆਪਣੀ ਬਾਲਕਨੀ 'ਚ ਰੱਖਣਾ, ਤੁਸੀਂ ਉਹ ਵੀ ਰੱਖ ਸਕਦੇ ਹੋ। ਇਹ ਵੀ ਬਹੁਤ ਸੋਹਣੇ ਬਣੇ ਹੋਏ ਆ।
ਇਹਦੇ ਵਿੱਚੋਂ ਦੀ ਨਿਕਲ ਕੇ ਜਾਂਦੇ ਆ। ਚੇਅਰਸ ਵੀ ਬਣੀਆਂ ਹੋਈਆਂ ਨੇ ਬਾਹਰ ਬੈਠਣ ਲਈ, ਪੂਲ ਸਾਈਡ ਤੇ ਬੈਠਣ ਲਈ ਵੀ ਚੇਅਰਸ ਬਣੀਆਂ ਹੋਈਆਂ ਨੇ। ਤੇ ਆਹ ਸਾਰਾ ਆਊਟਡੋਰ ਵਾਸਤੇ ਆਹ ਕਿੰਨਾ ਸੋਹਣਾ ਬਣਿਆ ਹੋਇਆ, ਜਿੱਦਾਂ ਆਪਣੇ ਉਹਦੇ ਹੁੰਦੇ ਆ, ਇਹ ਪਤਾ ਨਹੀਂ ਕਿਹੜੇ ਮਟੀਰੀਅਲ ਦੇ ਬਣੇ ਹੋਏ ਆ, ਪਰ ਉਹੀ ਲੱਗਦਾ ਜਿੱਦਾਂ ਆਪਣੀ ਵਾਣ ਦੇ ਮੰਜੇ ਹੁੰਦੇ ਆ, ਉਹੀ ਲੱਗਦਾ, ਵਾਣ ਦਾ ਹੀ ਲੱਗਦਾ। ਬੜੀ ਸੋਹਣੀ ਚੇਅਰ ਆ, ਨਾਲ ਟੇਬਲ ਆ, ਬਹੁਤ ਸੋਹਣਾ ਆ। ਮਾਰਬਲ ਵਗੈਰਾ ਦੇ ਤੇ ਹੁੰਦੇ ਆ, ਪਰ ਆਹ ਬੜੇ ਡਿਫਰੈਂਟ ਲੱਗਿਆ ਮੈਨੂੰ, ਬਹੁਤ ਸੋਹਣਾ ਲੱਗਿਆ ਆਹ ਵਾਲਾ ਸੈੱਟ। ਪਤਾ ਨਹੀਂ ਕਿੰਨੇ ਦੀ ਪ੍ਰਾਈਸ ਹੈ ਇਹਦੀ, ਲਿਖੀ ਨਹੀਂ ਹੋਈ ਪ੍ਰਾਈਸ ਅਜੇ। ਹੁਣ ਅੱਗੇ ਚੱਲਦੇ, ਇੱਧਰ ਵੀ ਸਾਰੀਆਂ ਚੇਅਰਸ ਪਈਆਂ, outdoor chairs, outdoor dining tables ਪਏ ਹੋਏ ਨੇ। ਚੱਲਦੇ ਇਸ ਤੋਂ ਬਾਹਰ। ਤੇ ਆਹ ਵਾਲੇ ਜਿਹੜੇ ਹੁੰਦੇ ਆ, ਮੋਸਟਲੀ ਅਸੀਂ ਕ੍ਰਿਸਮਸ ਦੇ ਟਾਈਮ ਜਿਹੜਾ ਯੂਜ਼ ਕਰਦੇ ਆ, ਲੋਕੀ ਜਿਹੜੇ ਕ੍ਰਿਸਮਸ ਡੈਕੋਰੇਸ਼ਨ ਕਰਦੇ ਆ ਉਹ ਵਰਤਦੇ ਆ। ਇੱਥੇ ਵੀ ਸੈਂਟਾ ਦੇ ਨਾਲ ਗਿਫਟਸ ਕਿੰਨੇ ਬਣਾਏ ਹੋਏ ਆ। ਲਓ ਜੀ, ਅਸੀਂ ਖਰੀਦ ਲਿਆ ਸਮਾਨ, ਹੁਣ ਅਸੀਂ ਆ ਰਹੇ ਹਾਂ ਵਾਪਸ ਤੇ ਜਾ ਕੇ ਪਲਾਂਟਸ ਲਾਉਂਦੇ ਆ। ਜ਼ਿਆਦਾ ਤੇ ਨਹੀਂ ਲੈ ਕੇ ਆਉਂਦੇ, ਥੋੜ੍ਹੇ ਜਿਹੇ ਲੈ ਕੇ ਆਉਂਦੇ ਸੀਜ਼ਨਲ ਪਲਾਂਟਸ। ਤੇ 5 ਮਿੰਟ ਦੀ ਡਰਾਈਵ ਸੀਗੀ ਇੱਥੋਂ ਸਾਡੇ ਘਰ ਤੋਂ, ਪਰ ਉੱਥੇ ਘੁੰਮਦਿਆਂ ਸਾਨੂੰ ਕਾਫੀ ਟਾਈਮ ਲੱਗ ਗਿਆ। ਮੈਂ ਥੋੜ੍ਹੀ ਵੀਡੀਓ ਬਣਾਉਣ ਲੱਗ ਗਈ ਤੁਹਾਨੂੰ ਦਿਖਾਉਣ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਘਰ। ਘਰ ਜਾ ਕੇ ਤੇ ਫਿਰ ਮੈਂ ਪਲਾਂਟਸ ਲਾ ਕੇ ਤੇ ਆਹ ਲੈ ਆਏ ਆਪਾਂ ਪਲਾਂਟ। ਤੇ ਆਹ ਇੱਕ ਹਰੀ ਮਿਰਚ ਦਾ ਬੂਟਾ ਲਾਉਣ ਵਾਲਾ ਰਹਿ ਗਿਆ ਤੇ ਇੱਧਰ ਅਸੀਂ ਲਾ ਦਿੱਤੇ ਆ। ਤੇ ਆਹ ਵੀ ਥੋੜ੍ਹਾ ਇੰਨਾ ਚੱਲਿਆ ਨਹੀਂ, ਪਤਾ ਨਹੀਂ ਟੁੱਟ ਗਿਆ, ਇਹਦੇ ਉੱਤੇ ਕੱਲ੍ਹ ਭਾਰ ਪੈ ਗਿਆ, ਟੁੱਟ ਗਿਆ। ਆਹ ਲਾਤੇ ਨੇ ਤੇ ਇੱਧਰ ਕੁਛ ਲਾਤੇ ਨੇ, ਇੱਦਾਂ ਵਿੱਚ ਵਿੱਚ ਲਾਤੇ ਨੇ ਬੂਟੇ ਫਟਾਫਟ ਆ ਕੇ। ਤੇ ਇੱਧਰ ਵੀ ਲਾਤੇ ਨੇ। ਇਹਨਾਂ ਨੂੰ ਰੱਖਦੇ ਕਿਤੇ ਹੁਣ, ਕਿਹੜੀ ਕਿਸੇ ਜਗ੍ਹਾ ਤੇ ਮੈਂ ਰੱਖਦੀ, ਕਿਉਂਕਿ ਮੇਰੇ ਪਿੱਛੇ ਕਿਆਰੀ ਸਾਰੀ ਸਾਰੀ ਸਾਫ਼ ਹੋਣ ਵਾਲੀ ਹੈ। ਤੇ ਬਾਕੀ ਅਸੀਂ ਕਿੱਥੇ ਲਾਏ ਆ? ਅਸੀਂ ਇੱਕ ਥਾਂ ਤੇ ਨਾ ਇਹਦੇ ਥੱਲੇ ਲਾਏ ਆ, ਇਹਦੇ ਥੱਲੇ ਵੀ ਹਰੀਆਂ ਮਿਰਚਾਂ ਲਾਤੀਆਂ ਨੇ। ਤੇ ਇੱਕ ਦੋ ਸਾਡੇ ਜਿਹੜੇ ਹੈਗੇ ਆ ਸ਼ਾਇਦ ਕੱਦੂ ਦੀਆਂ ਵੇਲਾਂ ਨੇ, ਤੇ ਉਹ ਲਾਈਆਂ ਹੋਈਆਂ ਨੇ। ਇਹ ਅਸੀਂ ਇਸ ਸਾਈਡ ਤੇ ਲਗਾਤਾ ਟਮਾਟਰ, ਇਹ ਸਾਡੇ ਕੋਲ ਪੋਟ ਪਿਆ ਸੀਗਾ ਖਾਲੀ ਗਮਲਾ, ਤੇ ਨਾਲ ਅਸੀਂ ਪਾਤਾ ਥਾਈਮ ਵੀ ਪਾਤਾ, ਆਹ ਵਾਲਾ ਬੂਟਾ ਵੀ ਲਾਤਾ ਇੱਥੇ ਗਮਲੇ 'ਚ ਹੀ ਲਾਤਾ, ਕਿਉਂਕਿ ਗਮਲੇ 'ਚ ਹੋ ਜਾਊਗਾ, ਕਾਫੀ ਮਿੱਟੀ ਪਾਤੀ ਆ। ਤੇ ਇਹ ਥਾਈਮ ਜਿਹੜਾ ਇਟਾਲੀਅਨ ਚੀਜ਼ਾਂ ਦੇ ਵਿੱਚ ਪੈਂਦਾ, ਜਿਵੇਂ ਪਾਸਤਾ ਵਗੈਰਾ ਹੋਵੇ, ਫਰੈਸ਼ ਪਾਸਤਾ ਤੇ ਔਰਗੈਨੋ ਵਗੈਰਾ ਜਿੱਦਾਂ ਜਿੱਦਾਂ ਪਾਉਂਦੇ ਆਪਾਂ, ਤੇ ਕਹਿੰਦੇ ਅੱਛਾ ਹੁੰਦਾ ਪਾਉਣਾ। ਚਲੋ ਅਸੀਂ ਲੈ ਆਂਦਾ, ਅੱਛਾ ਲੱਗਿਆ। ਤੇ ਇਹ ਦੋ ਅਸੀਂ ਵੈਜਿਸ ਲੈ ਕੇ ਆਉਂਦੀਆਂ ਤੇ ਇੱਕ ਦੋ ਹਰੀਆਂ ਮਿਰਚਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਸੀਗੀਆਂ, ਲਾਈਆਂ ਸੀਗੀਆਂ ਉਹ ਵਾਲੀਆਂ। ਤੇ ਮਿਲਦੇ ਆ ਹੁਣ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਬਾਏ।